ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਪਾਲਕ ਦੇ ਪਕੌੜਿਆਂ ਵਾਲੀ ਕੜੀ। ਐਨੇ ਸੌਖੇ ਤਰੀਕੇ ਨਾਲ ਬਣਾਵਾਂਗੇ। ਜਦੋਂ ਵੀ ਤੁਸੀਂ ਘਰ ਵਿੱਚ ਪਾਲਕ ਦੇ ਪਕੌੜਿਆਂ ਵਾਲੀ ਕੜੀ ਬਣਾਓਗੇ ਤੇ ਬਹੁਤ ਹੀ ਆਸਾਨ ਨਾਲ ਤੁਸੀਂ ਇਹ ਕੜੀ ਨੂੰ ਬਣਾ ਕੇ ਤਿਆਰ ਕਰ ਲਓਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਕੜੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਕੜੀ ਬਣਾਉਣ ਵਾਸਤੇ ਤੇ ਸਭ ਤੋਂ ਪਹਿਲਾਂ ਆਪਾਂ ਪਾਲਕ ਲੈਤੀ ਤੇ ਪਾਲਕ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਗਾ। ਇੱਕ ਗੁੱਟੀ ਆਪਾਂ ਪਾਲਕ ਦੀ ਲੈਤੀ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਪਾਲਕ ਨੂੰ ਦੋ ਵਾਰੀ ਧੋ ਲਿਆ, ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਪਕੌੜੇ। ਹਾਂਜੀ, ਪੌਣੀ ਕੌਲੀ ਆਪਾਂ ਲੈਤੀ ਹੈਗੀ, ਚਾਰ ਪੰਜ ਚਮਚ ਹੈਗੇ ਜਿਹੜੇ ਇਹ ਵੇਸਣ ਦੇ, ਤੇ ਵੇਸਣ ਨੂੰ ਛਾਣਿਆ ਹੋਇਆ, ਕਿਉਂਕਿ ਛਾਣਨਾ ਜ਼ਰੂਰੀ ਹੈ ਵੇਸਣ। ਇਸ ਕਈ ਵਾਰ ਸੁਸਰੀਆਂ ਵਗੈਰਾ ਪੈ ਜਾਂਦੀਆਂ ਵੇਸਣ ਦੇ ਵਿੱਚ, ਤਾਂ ਕਰਕੇ ਛਾਣਨਾ ਜ਼ਰੂਰੀ ਹੈ ਵੇਸਣ ਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕੱਟਿਆ ਹੋਇਆ ਬਰੀਕ ਬਰੀਕ ਅਦਰਕ ਪਾ ਦਾਂਗੇ, ਕੱਟੀ ਹੋਈ ਬਰੀਕ ਬਰੀਕ ਆਪਾਂ ਹਰੀ ਮਿਰਚ ਪਾ ਦਾਂਗੇ, ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ। ਥੋੜ੍ਹਾ ਥੋੜ੍ਹਾ ਹੀ ਇੱਥੇ ਆਪਾਂ ਮਸਾਲਾ ਐਡ ਕਰਾਂਗੇ, ਕਿਉਂਕਿ ਆਪਾਂ ਕੜੀ ਦੇ ਵਿੱਚ ਵੀ ਮਸਾਲਾ ਪਾਵਾਂਗੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ, ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਬਸ ਇੰਨੇ ਹੀ ਆਪਾਂ ਮਸਾਲੇ ਐਡ ਕਰਾਂਗੇ। ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਸਾਰੇ ਮਸਾਲੇ ਆਪਾਂ ਪਾਲਕ ਦੇ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਸਰ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਜ਼ਰੂਰਤ ਪਈ ਤਾਂ ਆਪਾਂ ਵੇਸਣ ਵੀ ਹੋਰ ਪਾਵਾਂਗੇ। ਹਾਂਜੀ, ਦੋ ਕੁ ਚਮਚ ਆਪਾਂ ਵੇਸਣ ਦੇ ਹੋਰ ਪਾਵਾਂਗੇ, ਕਿਉਂਕਿ ਪਾਲਕ ਥੋੜ੍ਹੀ ਜਿਹੀ ਆਪਣੀ ਜ਼ਿਆਦਾ ਸੀਗੀ ਤੇ ਵੇਸਣ ਥੋੜ੍ਹਾ ਜਿਹਾ ਘੱਟ ਸੀਗਾ। ਬਸ ਇੰਨਾ ਕੁ ਆਪਾਂ ਵੇਸਣ ਲੈਣਾ ਗਾ, ਹੋਰ ਜ਼ਿਆਦਾ ਨਹੀਂ ਆਪਾਂ ਵੇਸਣ ਲੈਣਾ ਗਾ, ਨਹੀਂ ਤਾਂ ਜ਼ਿਆਦਾ ਹੀ ਵੇਸਣ ਜਿਹਾ ਹੋ ਜਾਊਗਾ, ਕਿਉਂਕਿ ਆਪਾਂ ਕੜੀ ਵੀ ਫਿਰ ਵੇਸਣ ਵਾਲੀ ਬਣਾਉਣੀ ਹੈ। ਤੇ ਪਾਣੀ ਨਹੀਂ ਬਸ ਹੋਰ ਪਾਉਣਾ, ਕਿਉਂਕਿ ਪਾਲਕ ਦੇ ਵਿੱਚ ਵੀ ਪਾਣੀ ਹੈਗਾ ਗਾ। ਹਾਂਜੀ, ਪਾਲਕ ਦੇ ਵਿੱਚ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਹੈਗਾ ਤੇ ਹੁਣ ਆਪਾਂ ਚੱਲਾਂਗੇ ਗੈਸ ਕੰਨੀ। ਹਾਂਜੀ, ਪਕੌੜੇ ਬਣਾਉਣ ਵਾਸਤੇ ਆਪਾਂ ਤੇਲ ਨੂੰ ਗਰਮ ਕਰ ਲਿਆ ਗਾ ਕੜਾਹੀ ਦੇ ਵਿੱਚ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਤੇ ਥੋੜ੍ਹੀ ਜਿਹੀ ਆਪਾਂ ਗੋਲ ਸ਼ੇਪ ਬਣਾ ਦਾਂਗੇ, ਤੇ ਨਾ ਹੀ ਜ਼ਿਆਦਾ ਵੱਡੇ ਪਕੌੜੇ, ਨਾ ਹੀ ਜ਼ਿਆਦਾ ਇਹ ਛੋਟੇ ਪਕੌੜੇ ਆ।
ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਬਹੁਤ ਵਧੀਆ ਜਿਹੜੀ ਆਪਾਂ ਕੜੀ ਬਣਾ ਕੇ ਤਿਆਰ ਕਰਾਂਗੇ ਤੇ ਇਸ ਤਰੀਕੇ ਨਾਲ ਕੜੀ ਟੇਸਟੀ ਵੀ ਬਹੁਤ ਬਣਦੀ ਆ। ਇੱਕ ਵਾਰੀ ਆਪਾਂ ਪਕੌੜਿਆਂ ਦਾ ਹੁਣ ਪਾਸਾ ਪਲਟ ਦਾਂਗੇ, ਉਲਟ ਪੁਲਟ ਕਰ ਦਾਂਗੇ, ਦੋਨੇ ਪਾਸੇ ਪਕੌੜੇ ਵਧੀਆ ਸੇਕ ਜਾਣਗੇ ਫਿਰ। ਹਾਂਜੀ, ਪਕੌੜੇ ਬਣ ਕੇ ਤਿਆਰ ਆ। ਬਹੁਤ ਵਧੀਆ ਪਕੌੜੇ ਆਪਣੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਕੱਢ ਲੈਂਦੇ ਹਾਂ ਤੇਲ ਤੋਂ ਤੇ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਤੇ ਹੁਣ ਜਿਹੜੇ ਆਪਣੇ ਬਚੇ ਪਕੌੜੇ, ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਹੁਣ ਆਪਾਂ ਜਿਹੜੇ ਬਾਕੀ ਦੇ ਪਕੌੜੇ, ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ। ਹਾਂਜੀ, ਸਾਰੇ ਪਕੌੜੇ ਆਪਾਂ ਫਰਾਈ ਕਰ ਲਏ ਆ। ਤੇ ਹੁਣ ਆਪਾਂ ਬਣਾਵਾਂਗੇ ਕੜੀ। ਹਾਂਜੀ, ਕੜੀ ਬਣਾਉਣ ਵਾਸਤੇ ਆਪਾਂ ਇੱਕ ਬਾਟੀ ਭਰ ਕੇ ਦਹੀਂ ਦੀ ਲੈ ਲਈ ਆ, ਪੌਣੀ ਕੌਲੀ ਆਪਾਂ ਲੈਤੀ ਹੈਗੀ ਆ ਵੇਸਣ ਦੀ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਇੱਕ ਵਾਰੀ। ਹੁਣ ਚੰਗੀ ਤਰ੍ਹਾਂ ਆਪਾਂ ਦਹੀਂ ਨੂੰ ਤੇ ਵੇਸਣ ਨੂੰ ਆਪਾਂ ਮਿਕਸ ਕਰ ਦਾਂਗੇ, ਇੱਕ ਆਪਾਂ ਵਧੀਆ ਜਿਹਾ ਘੋਲ ਤਿਆਰ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਲੈਂਦੇ ਹਾਂ, ਸੰਘਣਾ ਹੈਗਾ ਕਿਉਂਕਿ ਦਹੀਂ ਸੀ, ਸੰਘਣੀ ਸੀ ਥੋੜ੍ਹੀ ਜਿਹੀ। ਦਹੀਂ ਨਾ ਹੋਵੇ ਤਾਂ ਆਪਾਂ ਲੱਸੀ ਦੇ ਵਿੱਚ ਬਣਾ ਸਕਦੇ ਹਾਂ, ਕੜੀ ਫਿਰ ਵੀ ਵਧੀਆ ਬਣਦੀ ਆ। ਅਤੇ ਲੱਸੀ ਨਾ ਹੋਵੇ ਤਾਂ ਦਹੀਂ ਤਾਂ ਫਿਰ ਹੁੰਦੀ ਆ, ਅਤੇ ਦਹੀਂ ਦੇ ਵਿੱਚ ਆਪਾਂ ਬਣਾ ਸਕਦੇ ਹਾਂ। ਅਤੇ ਦਹੀਂ ਥੋੜ੍ਹੀ ਜਿਹੀ ਪਰ ਖੱਟੀ ਹੋਣੀ ਚਾਹੀਦੀ ਹੈ, ਖੱਟੀ ਦਹੀਂ ਦੇ ਵਿੱਚ ਫਿਰ ਵਧੀਆ ਜਿਹੜੀ ਦਹੀਂ ਆਪਣੀ ਆਹ ਬਣਦੀ, ਕੜੀ ਬਣਦੀ ਆ। ਹਾਂਜੀ, ਹੁਣ ਚੰਗੀ ਤਰ੍ਹਾਂ ਆਪਾਂ ਦਹੀਂ ਤੇ ਵੇਸਣ ਨੂੰ ਮਿਕਸ ਮਿਕਸ ਕਰਤਾ ਗਾ। ਹੁਣ ਆਪਾਂ ਬਣਾਵਾਂਗੇ ਕੜੀ। ਕੜੀ ਬਣਾਉਣ ਵਾਸਤੇ ਹੁਣ ਆਪਾਂ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲਿਆ ਤੇ ਹੁਣ ਆਪਾਂ ਅੱਧੀ ਕੁ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਕੱਟਿਆ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਅਦਰਕ, ਦੋ ਪਾ ਦਾਂਗੇ ਹਰੀਆਂ ਮਿਰਚਾਂ ਕੱਟੀਆਂ। ਇਹ ਨਾ ਜ਼ਿਆਦਾ ਕੌੜੀਆਂ ਨਹੀਂ ਆ, ਤਾਂ ਹੀ ਦੋ ਪਾਈਆਂ ਆ, ਜ਼ਿਆਦਾ ਕੌੜੀਆਂ ਤਾਂ ਤੁਸੀਂ ਇੱਕ ਵੀ ਪਾ ਸਕਦੇ ਆ।
ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੁਣ ਭੁੰਨ ਲਾਂਗੇ। ਦੋ ਪਿਆਜ਼ ਬਰੀਕ ਕੱਟੇ ਹੋਏ, ਪਿਆਜ਼ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਵਧੀਆ ਭੁੰਨ ਲਿਆ ਗਾ ਤੇ ਹੁਣ ਆਪਾਂ ਦੋ ਟਮਾਟਰ ਲਏ ਤੇ ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ ਗਾ, ਇਹ ਐਡ ਕਰਾਂਗੇ। ਤੇ ਨਾਲ ਹੀ ਹੁਣ ਆਪਾਂ ਮਸਾਲੇ ਐਡ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਲੈਤਾ ਗਾ, ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦਾਂਗੇ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਦਾ ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ। ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਦੋ ਕੁ ਚਮਚ ਪਾਣੀ ਦੇ ਪਾਵਾਂਗੇ ਆਪਾਂ। ਪਾਣੀ ਆਪਾਂ ਤਾਂ ਪਾਇਆ, ਜਿਹੜੇ ਆਪਣੇ ਮਸਾਲੇ ਆ ਉਹ ਮੱਚਣਗੇ ਨਾ ਵਧੀਆ, ਫਿਰ ਚੰਗੀ ਤਰ੍ਹਾਂ ਇਹ ਭੁੱਜ ਭੁੱਜ ਜਾਣਗੇ। ਹਾਂਜੀ, ਮਸਾਲਿਆਂ ਨੂੰ ਆਪਾਂ ਵਧੀਆ ਭੁੰਨ ਲਿਆ ਗਾ ਤੇ ਹੁਣ ਆਪਾਂ ਜਿਹੜਾ ਵੇਸਣ ਦਾ ਘੋਲ ਬਣਾ ਕੇ ਤਿਆਰ ਕੀਤਾ ਕੜ੍ਹੀ ਵਾਸਤੇ, ਤੇ ਹੁਣ ਆਪਾਂ ਇਹ ਘੋਲ ਨੂੰ ਪਾ ਦਾਂਗੇ ਕੜਾਹੀ ਦੇ ਵਿੱਚ। ਤੇ ਜਿਹੜਾ ਹੁਣ ਵੇਸਣ ਰਹਿ ਗਿਆ ਭਾਂਡੇ ਦੇ ਵਿੱਚ, ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਲਾਂਗੇ। ਜਿੰਨੀ ਪਤਲੀ ਆਪਾਂ ਕੜ੍ਹੀ ਬਣਾਉਣੀ ਹੈ, ਉਸੇ ਹਿਸਾਬ ਨਾਲ ਆਪਾਂ ਪਾਣੀ ਐਡ ਕਰ ਦੇਣਾ ਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਆਪਾਂ ਹੁਣ ਪਾਣੀ ਹੋਰ ਪਾ ਦਾਂਗੇ ਥੋੜ੍ਹਾ ਜਿਹਾ। ਹਾਂਜੀ, ਅੱਧਾ ਕੁ ਗਲਾਸ ਆਪਾਂ ਪਾਣੀ ਦਾ ਹੋਰ ਪਾ ਦਾਂਗੇ। ਫਿਰ ਜਿਹੜੀ ਆਪਣੀ ਕੜ੍ਹੀ ਹੈ ਨਾ, ਵਧੀਆ ਰਿੱਝ ਜੂਗੀ ਤੇ ਵਧੀਆ ਬਣ ਜੂਗੀ। ਫਿਰ ਜੇ ਪਾਣੀ ਆਪਾਂ ਸ਼ੁਰੂ ਤੋਂ ਹੀ ਥੋੜ੍ਹਾ ਪਾਇਆ ਤੇ ਫਿਰ ਗਾੜ੍ਹੀ ਜਿਹੀ ਬਾਹਲੀ ਬਣ ਜਾਂਦੀ ਹੈ ਕੜ੍ਹੀ। ਥੋੜ੍ਹੀ ਜਿਹੀ ਆਪਾਂ ਪਤਲੀ ਬਣਾਵਾਂਗੇ, ਪਤਲੀ ਕੜ੍ਹੀ ਜਿਹੜੀ ਵਧੀਆ ਬਣਦੀ ਆ ਪਕੌੜਿਆਂ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਆਪਾਂ ਵਿੱਚ ਦੀ ਵੇਖਣਾ ਵੀ ਇੱਕ ਵਾਰੀ, ਜਿਹੜਾ ਜਦੋਂ ਉਬਾਲ ਆਊਗਾ ਕਿਤੇ ਕੜ੍ਹੀ ਬਾਹਰ ਨਾ ਨਿਕਲ ਜੇ। ਚੰਗੀ ਤਰ੍ਹਾਂ ਆਪਾਂ ਧਿਆਨ ਨਾਲ ਵੇਖਣਾ ਹੈਗਾ ਤੇ ਆਪਾਂ ਵਿੱਚ ਦੀ ਕੜਛੀ ਵੀ ਮਾਰ ਦੇਣੀ ਆ। ਕੜਾਹੀ ਤੋਂ ਢੱਕਣ ਲਾਹ ਦਿੰਨੇ ਆ ਤੇ ਕੜ੍ਹੀ ਨੂੰ ਉਬਾਲ ਆ ਗਿਆ ਹੈਗਾ ਤੇ ਹੁਣ ਆਪਾਂ ਕੜਛੀ ਮਾਰ ਦਿੰਨੇ ਆ ਕੜ੍ਹੀ ਦੇ ਵਿੱਚ। ਇਸ ਤਰ੍ਹਾਂ ਇੱਕ ਦੋ ਵਾਰੀ ਆਪਾਂ ਕੜਛੀ ਚਲਾ ਦਿੰਨੇ ਆ, ਕਿਉਂਕਿ ਹੁਣ ਉਬਾਲ ਆ ਗਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਢੱਕਣਾ ਨਹੀਂ ਗਾ ਕੜ੍ਹੀ ਨੂੰ।
ਇਸ ਤਰ੍ਹਾਂ ਹੀ ਆਪਾਂ ਕੜਾਹੀ ਨੂੰ ਨੰਗਾ ਰੱਖ ਕੇ ਕੜ੍ਹੀ ਨੂੰ ਪਕਾਵਾਂਗੇ ਤੇ ਅੱਗ ਆਪਾਂ ਰੱਖਾਂਗੇ ਮੀਡੀਅਮ ਜੀ, ਸਲੋ ਤੇ ਨਹੀਂ ਰੱਖਣੀਗੀ। ਹਾਂਜੀ, ਕੜ੍ਹੀ ਆਪਣੀ ਬਹੁਤ ਵਧੀਆ ਬਣੀ ਹੁੰਦੀ ਆ ਤੇ ਜਿਹੜੀ ਕੜ੍ਹੀ ਦੇ ਉੱਪਰ ਝੱਗ ਬਣਦੀ ਹੁੰਦੀ ਆ, ਉਹ ਵੀ ਬਣਨੋਂ ਹਟ ਗਈ ਆ, ਥੋੜ੍ਹੀ ਬਹੁਤੀ ਜਿਹੀ ਹੈਗੀ ਆ। ਅੱਧੀ ਕੜ੍ਹੀ ਪੱਕ ਗਈ ਆ, ਅੱਧੀ ਹਜੇ ਕੱਚੀ ਹੈਗੀ ਆ। ਜਦੋਂ ਝੱਗ ਬਣਨੋਂ ਹਟ ਜੇ ਨਾ ਕੜ੍ਹੀ ਦੇ ਵਿੱਚ, ਉਦੋਂ ਆਪਾਂ ਪਕੌੜੇ ਪਾ ਦੇਣੇ ਚਾਹੀਦੇ ਆ। ਤੇ ਹੁਣ ਆਪਾਂ ਪਾ ਦਾਂਗੇ ਪਕੌੜੇ। ਸਾਰੇ ਆਪਾਂ ਪਕੌੜੇ ਕੜ੍ਹੀ ਦੇ ਵਿੱਚ ਪਾ ਤੇ ਹੈਗੇ ਆ ਤੇ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਕੜਛੀ ਦੇ ਨਾਲ। ਹੁਣ ਗੈਸ ਆਪਾਂ ਥੋੜ੍ਹਾ ਜਿਹਾ ਮੀਡੀਅਮ ਜਿਹਾ ਕਰਕੇ ਤੇ ਆਪਾਂ ਇਹਨੂੰ ਢੱਕ ਦਿੰਦੇ ਆ। ਹੁਣ ਆਪਾਂ ਕੜਾਹੀ ਤੋਂ ਢੱਕਣ ਲਾਹ ਦਿੰਦੇ ਆ। ਇੱਕ ਵਾਰੀ ਆਪਾਂ ਚੈੱਕ ਵਿੱਚ ਦੀ ਕੀਤਾ ਸੀਗਾ ਕੜ੍ਹੀ ਨੂੰ। ਹਾਂਜੀ, ਕੜ੍ਹੀ ਆਪਣੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਆਪਣੀ ਇਹ ਕੜ੍ਹੀ ਬਣੀ ਹੈਗੀ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇੰਨੀ ਆਪਾਂ ਜਿਹੜੀ ਕੜ੍ਹੀ ਪਤਲੀ ਰੱਖਣੀ ਸੀਗੀ ਤੇ ਜਦੋਂ ਇਹ ਠੰਡੀ ਹੋ ਗਈ, ਥੋੜ੍ਹੀ ਇਹ ਸੰਘਣੀ ਵੀ ਹੋ ਜੂਗੀ ਕੜ੍ਹੀ। ਤੁਸੀਂ ਦੇਖ ਸਕਦੇ ਹੋ ਪਾਲਕ ਦੇ ਪਕੌੜਿਆਂ ਵਾਲੀ ਕੜ੍ਹੀ ਬਹੁਤ ਵਧੀਆ ਬਣ ਕੇ ਤੇ ਟੇਸਟੀ ਬਣਦੀ ਹੈਗੀ ਆ। ਹਾਂਜੀ, ਹੁਣ ਆਪਾਂ ਕੜ੍ਹੀ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ। ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾਉਣੀ ਆ ਦੇਸੀ ਕੜ੍ਹੀ। ਹਾਂਜੀ, ਤੁਸੀਂ ਚਾਵਲਾਂ ਦੇ ਨਾਲ ਖਾਇਓ, ਚਾਹੇ ਤੁਸੀਂ ਤੰਦੂਰੀ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾਇਓ, ਸਾਰੀਆਂ ਚੀਜ਼ਾਂ ਨਾਲ ਇਹ ਕੜ੍ਹੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।